Pastor Bajinder Singh ਜਿਹੜਾ ਕਿ ਜਬਰ ਜਨਾਹ ਮਾਮਲੇ 'ਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ, ਸਜ਼ਾ ਵੀ ਉਸ ਨੂੰ ਜਲਦ ਮਿਲ ਜਾਣੀ ਹੈ। ਪੀੜਤ ਧਿਰ ਕਹਿ ਰਹੀ ਹੈ ਸਖਤ ਤੋਂ ਸਖਤ ਸਜ਼ਾ ਹੋਵੇ ਤਾਂ ਕਿ ਬਾਕੀਆਂ ਨੂੰ ਵੀ ਸਬਕ ਮਿਲੇ। ਔਰ ਹੋਰ ਕਿੰਨੇ ਪੀੜਤ ਲੋਕ ਹੋਣਗੇ ਜਿਹੜੇ ਕਿਸੇ ਦਬਾਅ ਦੇ ਕਾਰਨ, ਡਰ ਦੇ ਕਾਰਨ ਚੁੱਪ ਕਰ ਜਾਂਦੇ ਨੇ ਜਾਂ ਉਹਨਾਂ ਨੂੰ ਕਈ ਵਾਰਾਂ ਲਾਲਚ ਵੀ ਦੇ ਦਿੱਤੇ ਜਾਂਦੇ ਨੇ। ਇਹ ਸਾਰੇ ਮੱਦੇਨਜ਼ਰ ਕੀ ਇਹ ਪਹਿਲਾ ਕੇਸ ਹੈ ਕਿ ਹੋਰ ਕਿੰਨੀਆਂ ਛੁਪੀਆਂ ਲੁਕੀਆਂ ਕਹਾਣੀਆਂ ਹੋਣਗੀਆਂ, ਇਸ ਬਾਰੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸੇ ਹੋਣਗੇ, ਕਿਉਂਕਿ Pastor Bajinder Singh ਪਹਿਲਾਂ ਆਪਣੇ ਆਪ ਨੂੰ ਸਾਫ਼ ਸੁਥਰਾ ਦੱਸਦਾ ਸੀ, ਪਰ ਹੁਣ ਦੋਸ਼ੀ ਕਰਾਰ ਹੋਇਆ ਤੇ ਹੋਰ ਬੜੇ ਲੋਕ ਜਿਹੜੇ ਸਾਹਮਣੇ ਆਉਣ ਲੱਗੇ ਨੇ ਕਿ ਸਾਡੇ ਨਾਲ ਕੁੱਟਮਾਰ ਵੀ ਹੋਈ, ਸਾਨੂੰ ਦਬਾਅ ਵੀ ਬਣਾਏ ਗਏ, ਡਰਾਇਆ ਵੀ ਗਿਆ। ਔਰ ਪਾਸਟਰ ਨੇ ਅੱਜ ਵੀ ਬੜੇ ਲੋਕ ਮੋਹਾਲੀ 'ਚ ਇਕੱਠੇ ਕੀਤੇ ਸੀ, ਕਿਉਂਕਿ ਅਦਾਲਤ ਵਿੱਚ ਸੰਭਾਵਨਾਵਾਂ ਪਹਿਲਾਂ ਤੋਂ ਹੀ ਸੀ ਕਿ ਜਿਵੇਂ ਸਬੂਤ ਉਸ ਦੇ ਖਿਲਾਫ ਆ ਗਏ ਨੇ ਤੇ ਉਹ ਦੋਸ਼ੀ ਕਰਾਰ ਦਿੱਤਾ ਜਾਣਾ ਹੈ। ਇਹ ਸਭ ਦੇ ਮੱਦੇਨਜ਼ਰ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਹਾਜ਼ਰ ਨੇ ਇਸ ਗੱਲਬਾਤ ਕਰਨ ਦੇ ਲਈ ਬਾਬਾ ਰਾਜਾ ਰਾਜ ਸਿੰਘ ਜੀ, ਨਿਹੰਗ ਸਿੰਘ। ਉਹ ਕੀ ਸੋਚਦੇ ਆ, ਕਿਉਂਕਿ ਅਜਿਹੇ ਮਾਮਲਿਆਂ ਦੇ ਵਿੱਚ ਉਹ ਪਹਿਲਾਂ ਹੀ ਬੇਬਾਕ ਟਿੱਪਣੀਆਂ ਕਰਦੇ ਨੇ ਕਿ ਇਹੋ ਜਿਹੇ ਪਖੰਡੀਆਂ ਵੱਲ ਜਾਣ ਦੀ ਲੋੜ ਨਹੀਂ, ਗੁਰੂ ਦੇ ਲੜ ਲੱਗੋ। ਇਹ ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੀ ਅੱਜ ਵਾਲਾ ਜਿਹੜਾ ਕੇਸ ਸਭ ਦੀ ਨਜ਼ਰ ਸੀ ਕਿ Pastor Bajinder Singh ਆਪਣੇ ਆਪ ਨੂੰ ਤੇ ਹਰ ਕੋਈ ਭਾਵੇਂ ਚੋਰ ਹੋਵੇ ਉਹ ਸਾਧ ਹੀ ਦੱਸਦਾ ਤੇ ਇਹ ਵੀ ਦੱਸਦਾ ਰਿਹਾ, ਪਰ ਅਦਾਲਤ ਨੇ ਅੱਜ ਨਿਤਾਰਾ ਕੀਤਾ ਇੱਕ ਕੇਸ ਦੇ ਵਿੱਚ। ਇਸ ਕੇਸ ਦਾ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਹਾਂ ਦੋਸ਼ੀ ਕਰਾਰ ਹੋ ਗਿਆ, ਤੇ ਤੁਸੀਂ ਕੀ ਸੋਚਦੇ ਸਮਝਦੇ ਹੋ, ਇਹਦਾ ਅਸਰ ਕਿੰਨਾ ਕੁ ਪੈਣਾ ਇਸ ਜਿਹੜੀ ਅੱਜ ਹੋਈ ਹੈ, ਫੈਸਲਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਦੇਖੋ, ਜਦੋਂ ਪਾਪੀ ਦਾ ਅੰਤ ਆਉਂਦਾ ਫਿਰ ਇਸੇ ਤਰ੍ਹਾਂ ਉਹਦੇ ਨਾਲ ਬਣਦੀ ਆ। ਜਿਹੜੇ ਇਹੋ ਜਿਹੇ ਪਖੰਡੀ ਪਾਸਟਰ ਨੇ, ਜਿਹੜੇ ਧੀਆਂ ਭੈਣਾਂ ਬੱਚੀਆਂ ਦਾ ਸ਼ੋਸ਼ਣ ਕਰਦੇ ਨੇ, ਉਹਨਾਂ ਦੇ ਨਾਲ ਇਸੇ ਤਰ੍ਹਾਂ ਹੋਣੀ ਚਾਹੀਦੀ ਆ, ਇਸੇ ਤਰ੍ਹਾਂ ਉਹਨਾਂ ਨੂੰ ਸਜ਼ਾਵਾਂ ਮਿਲਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਪਖੰਡੀ ਨੇ, ਜਿਹੜਾ ਧੀਆਂ ਭੈਣਾਂ ਦਾ ਬੱਚੀਆਂ ਦਾ ਸ਼ੋਸ਼ਣ ਕਰਦੇ ਨੇ, ਉਹਨਾਂ ਨੂੰ ਵੀ ਸਬਕ ਮਿਲੇ। ਦੇਖੋ, ਪਹਿਲਾਂ ਤਾਂ ਗਲਤੀ ਸਾਡੇ ਆਪਦੇ ਸਮਾਜ ਦੀ ਹੈ। ਦੇਖੋ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਧਰਮ ਕੋਈ ਵੀ ਮਾੜਾ ਨਹੀਂ ਹੈ। ਪਖੰਡ ਜਦੋਂ ਕਿਸੇ ਧਰਮ ਦੇ ਵਿੱਚ ਪਖੰਡਵਾਦ ਹੋ ਜੇ, ਉਹ ਮਾੜਾ ਹੁੰਦਾ। ਹੁਣ ਜਿਹੜਾ ਈਸਾਈ ਧਰਮ ਆ, ਇਹਦੇ ਜਿਹੜੇ ਪੋਪ ਨੇ, ਜਿਹੜੇ ਹੋਰ ਅਸਲ ਪਾਦਰੀ ਨੇ, ਉਹ ਅਕਾਲ ਤਖਤ ਸਾਹਿਬ 'ਤੇ ਆ ਕੇ ਜਥੇਦਾਰ ਸਾਹਿਬਾਂ ਨਾਲ ਉਦੋਂ ਮੀਟਿੰਗਾਂ ਵੀ ਕਰਕੇ ਗਏ ਨੇ ਵੀ ਸਾਡੇ ਦੇ ਵਿੱਚ ਇਹ ਪਖੰਡਵਾਦ ਨਹੀਂ ਹੈ, ਇਹ ਨਕਲੀ ਬਣੇ ਹੋਏ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਉਹਨਾਂ ਦੇ ਆਰਥਿਕ ਤੌਰ 'ਤੇ ਦੇਖੋ, ਜਿਨਸੀ ਤੌਰ 'ਤੇ ਸਾਰੇ ਉਹ ਪਾਸਿਆਂ ਤੋਂ ਜਿਹੜਾ ਉਹ ਸ਼ੋਸ਼ਣ ਕਰਦੇ ਨੇ, ਜਿਹੜਾ ਉਹਨਾਂ ਨੂੰ ਮੌਕਾ ਮਿਲਦਾ। ਬੱਚੀਆਂ ਦਾ ਬਲਾਤਕਾਰ ਹੋ ਗਿਆ, ਧਨ ਦੀ ਲੁੱਟ ਹੋ ਗਈ, ਹੋਰ ਬਹੁਤ ਸਾਰੇ ਜਿਹੜੇ ਪਖੰਡੇ ਬਾਦ ਆ ਇਹਨਾਂ ਨੇ ਫੈਲਾਇਆ ਹੋਇਆ। ਜਿਸ ਤਰ੍ਹਾਂ ਇਹ ਹੱਥ ਲਾਉਂਦੇ ਨੇ, ਕਿਵੇਂ ਡਿੱਗਦੇ ਨੇ। ਫਿਰ ਜਿਹੜੇ ਹੋਰ ਪਾਸਟਰ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਅੱਜ ਤੁਹਾਡਾ ਜਾਦੂ ਕਿਉਂ ਨਹੀਂ ਚੱਲਿਆ ਉੱਥੇ? ਅੱਜ ਵੀ ਚਲਾਉਂਦੇ, ਅੱਜ ਵੀ ਉਹ ਕਰਦਾ ਉਹਦੇ ਉੱਤੇ ਐਂ ਸੂ ਕਰਦਾ ਉਹਦੇ ਜੱਜ ਦੇ ਉੱਤੇ, ਜਦੋਂ ਉਹਨੂੰ ਦੋਸ਼ੀ ਕਰਾਰ ਦਿੱਤਾ ਸੀ, ਉਹਨੂੰ ਕਰ ਲੈਂਦਾ ਆਪਦੇ ਵੱਲ।
ਪਰ ਆਪਣੇ ਵੱਲੋਂ ਉਹਨੇ ਤਿਆਰੀ ਤਾਂ ਪੂਰੀ ਖਿੱਚੀ ਸੀ, ਕਈ ਲੋਕ ਬੁਲਾਏ ਹੋਏ ਸੀ ਬੱਸਾਂ ਗੱਡੀਆਂ ਭਰ ਕੇ।
ਅੱਜ ਨਹੀਂ, ਉਹ ਲੋਕਾਂ ਵਾਲਾ ਤਾਂ ਦੇਖੋ, ਉਹਦੇ ਜਿਹੜੇ ਆ ਪੈਰੋਕਾਰ ਨੇ ਉਹ ਤਾਂ ਆਉਣੇ ਹੀ ਸੀ, ਪਹਿਲਾਂ ਵੀ ਆਏ ਸੀਗੇ। ਜਦੋਂ ਰਾਮ ਰਹੀਮ ਨੂੰ ਸਜ਼ਾ ਹੋਈ ਆ, ਉਦੋਂ ਵੀ ਪੰਚਕੂਲੇ ਦੇ ਵਿੱਚ ਉਹਦੇ ਆਏ ਸੀਗੇ ਪੈਰੋਕਾਰ, ਫਿਰ ਕਿਵੇਂ ਡਾਂਗਾਂ ਨਾਲ ਉਹ ਕੁੱਟੇ ਨੇ ਉਹ, ਫਿਰ ਭੱਜਦਿਆਂ ਨੂੰ ਰਾਹ ਨਹੀਂ ਸੀ ਲੱਭਦਾ। ਅੱਜ ਵੀ ਜਦੋਂ 25 ਸਤੰਬਰ ਖਾਨੀ 25 ਸਤੰਬਰ ਦਾ ਸੀਗਾ, ਉਹ ਦਿਨ ਆਉਂਦਾ, ਉਹ ਦੁਬਾਰੇ ਸਾਰੀ ਵੀਡੀਓ ਰਿਪਲਾਈ ਦੁਬਾਰੇ ਹੁੰਦੀਆਂ ਨੇ ਸੋਸ਼ਲ ਮੀਡੀਆ ਤੇ ਵੀ ਆਹ ਦੇਖੋ। ਇਸੇ ਤਰ੍ਹਾਂ ਉਹ ਚੰਗੇ ਰਹੇ ਜਿਹੜੇ ਚੁੱਪ ਚਪੀਤੇ ਮੁੜ ਗਏ, ਨਹੀਂ ਉਹਨਾਂ ਨਾਲ ਪੰਚਕੂਲੇ ਵਾਲੀ ਬਣਨੀ ਸੀ। ਦੇਖੋ, ਜਿਹੜਾ ਪਖੰਡਵਾਦ ਆ, ਜਿਹੜਾ ਕਿਸੇ ਅੱਤ ਖੁਦਾ ਦਾ ਵੈਰ ਹੁੰਦਾ, ਇਹ ਜਿਹੜੇ ਲੋਕ ਨੇ ਇਹ ਜਦੋਂ ਉਦੋਂ ਪਖੰਡ ਕਰਦੇ ਨੇ ਜਾਂ ਇਹਨਾਂ ਕੋਲ ਪੈਸਾ ਆ ਜਾਂਦਾ, ਫਿਰ ਇਹ ਮਨਮਰਜ਼ੀਆਂ ਕਰਦੇ ਨੇ। ਇਹਦੇ ਖਿਲਾਫ ਹੋਰ ਵੀ ਜਿਹੜੇ ਕੇਸ ਜਾ ਰਹੇ ਨੇ, ਜਿਸ ਤਰ੍ਹਾਂ ਕਿ ਬੀਬੀ ਦਾ ਉਹ ਦਿਖਾ ਰਿਹਾ, ਉਹਨੂੰ ਕੁੱਟ ਰਿਹਾ, ਥੱਪੜ ਵੀ ਮਾਰ ਰਿਹਾ, ਉਹਦੇ ਕੁਰਸੀ ਵੀ ਮਾਰੀ ਆ, ਉਹ ਆਈ ਹੈ ਵੀਡੀਓ।
ਹਾਂਜੀ, ਹਾਂ, ਹੂੰ
ਹਜੇ ਬਹੁਤ ਸਾਰੇ ਹੋਰ ਵੀ ਕੇਸ ਖੁੱਲ੍ਹਣਗੇ। ਜਿਹੜੇ ਇਹਨਾਂ ਤੋਂ ਡਰਦੇ ਨੇ, ਇਹਨਾਂ ਦੇ ਗੈਂਗ ਬਣਾ ਲੈਂਦੇ ਨੇ, ਫਿਰ ਇਹ ਜਦੋਂ ਪੈਸਾ ਆ ਜਾਂਦਾ ਟੀਮ ਤਿਆਰ ਕਰ ਲੈਂਦੇ ਨੇ ਆਪਦੀ।
ਹੂੰ ਜੀ,
ਜੇ ਕੋਈ ਇਹਨਾਂ ਖਿਲਾਫ ਬੋਲਦਾ ਉਹਨੂੰ ਕੁੱਟਦੇ ਵੀ ਨੇ, ਮਾਰਦੇ ਵੀ ਨੇ।
ਹੂੰ
ਇੱਕ ਪਿੱਛੇ ਜੇ ਇੱਕ ਹੋਰ ਪਖੰਡੀ ਦਾ ਇਹਨਾਂ ਦਾ ਪਾਸਟਰਾਂ ਦਾ ਸੀ, ਉਹ ਜਿਹੜਾ ਵਿਚਾਰਾ ਕੁੱਟ-ਕੁੱਟ ਕੇ ਚਿਮਟਿਆਂ ਨਾਲ ਹੀ ਮਾਰਤਾ ਸੀਗਾ ਉਹਨਾਂ ਨੇ।
ਹੂੰ
ਉਹਦਾ ਪਰਿਵਾਰ ਵੀ ਸਾਹਮਣੇ ਆਇਆ ਸੀ, ਉਹਦੀ ਫਿਰ ਜਿਹੜੀ ਡੈੱਡ ਬੋਡੀ ਉਹ ਵੀ ਨਹੀਂ ਦਿੱਤੀ, ਉਹ ਵੀ ਦਫਨਾਤੀ ਸੀ ਖਾਨੇ ਇਹਨਾਂ ਨੇ ਕਿਸ ਤਰ੍ਹਾਂ ਕਰਾਇਆ, ਫਿਰ ਉਹ ਬਾਅਦ ਚ ਲੱਭੀ ਆ।
ਜੀ
ਤੇ ਉਹ ਇਹੋ ਜਿਹੇ ਜਿਹੜੇ ਪਰਿਵਾਰ ਨੇ, ਉਹ ਇੱਕ ਤਾਂ ਆਰਥਿਕ ਤੰਗੀ ਤੋਂ ਹੁੰਦੇ ਨੇ ਵਿਚਾਰੇ, ਉਹ ਇਹਨਾਂ ਦੇ ਝਾਂਸੇ 'ਚ ਫਸ ਜਾਂਦੇ ਨੇ ਪਖੰਡਵਾਦ ਦੇ।
ਜੀ, ਹੂੰ
ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਸਮਾਜ ਨੂੰ, ਲੋਕਾਂ ਨੂੰ ਬੇਨਤੀ ਕਰਨਾ ਚਾਹੀਦਾ, ਦੇਖੋ ਸਿੱਖ ਧਰਮ ਬਹੁਤ ਵਧੀਆ ਧਰਮ ਆ, ਠੀਕ ਹੈ ਨਾ।
ਹੂੰ
ਇਹ ਸਾਨੂੰ ਆਪਦੇ ਧਰਮ ਨੂੰ ਛੱਡ ਕੇ ਅਸੀਂ ਪਖੰਡਵਾਦ ਦੇ ਮਗਰ ਲੱਗਾਂਗੇ, ਫਿਰ ਉਹ ਪ੍ਰਵਾਨ ਨਹੀਂ ਹੋਣੇ, ਤੁਹਾਨੂੰ ਦੁੱਖ ਹੀ ਮਿਲਣਾ ਗਾ, ਤੁਸੀਂ ਠੀਕ ਨਹੀਂ ਹੋ ਸਕਦੇ। ਜੇ ਉਹਨਾਂ ਦੇ ਵਿੱਚ ਕੋਈ ਕਰਾਮਾਤ ਹੋਵੇ ਫਿਰ ਉਹ ਆਪਦੇ ਪਾਪ ਨੂੰ ਠੀਕ ਕਰ ਲੈਣ, ਉਹ ਵੀ ਕੁਰਸੀ ਦੇ ਲਈ ਆ।
ਜਿਹੜੀ ਅੱਜ ਪੀੜਤ ਬੀਬੀ ਸੀ, ਜਿਸ ਨੇ ਅੱਜ ਮੀਡੀਆ ਸਾਹਮਣੇ ਵੀ ਬੜੀਆਂ ਗੱਲਾਂ ਕਹੀਆਂ ਕਿ ਕਿਵੇਂ ਮੇਰੇ ਤੇ ਸਵਾਲ ਉਠਾਏ ਗਏ, ਮੈਨੂੰ ਹੀ ਕਿਹਾ ਗਿਆ ਕਿ ਪੈਸੇ ਮੰਗਣ ਦੀ ਮਾਰੀ ਇਹ ਕਰਦੀ ਹੈ, ਪਰ ਅੱਜ ਸਾਬਤ ਹੋ ਗਿਆ ਕਿ ਵਾਕਈ ਉਹਦੇ ਨਾਲ ਧੱਕਾ ਹੋਇਆ ਹੈ। ਉਹਨੇ ਤੇ ਇਹ ਵੀ ਕਿਹਾ ਕਿ ਉਹਦੇ ਆਪਦੇ ਲੱਤ ਵਿੱਚ ਰੋੜ ਪਈ ਹੋਈ ਹੈ, ਆਪਣੇ ਆਪ ਨੂੰ ਤਾਂ ਉਹਨੇ ਠੀਕ ਨਹੀਂ ਕੀਤਾ ਤੇ ਦੂਜਿਆਂ ਨੂੰ ਕਿਵੇਂ ਠੀਕ ਕਰ ਲੂਗਾ। ਇਹ ਗੱਲਾਂ ਵੀ ਅੱਜ ਉਹਨੇ ਦੱਸੀਆਂ।
ਦੇਖੋ, ਇਹ ਤਾਂ ਹੁਣ ਤੁਹਾਡੇ ਸਾਹਮਣੇ ਸਾਰਾ ਕੁਝ ਪਰਦੇ ਖੁੱਲ੍ਹਦੇ ਨੇ, ਆਪਾਂ ਦੇਖਦੇ ਹੀ ਹਾਂ। ਪਹਿਲਾਂ ਟ੍ਰੇਨਿੰਗ ਦਿੰਦੇ ਨੇ, ਇਹ ਪਹਿਲਾਂ ਟ੍ਰੇਨਿੰਗ ਦਿੰਦੇ ਨੇ, ਕਿਵੇਂ ਉਹਨਾਂ ਨੂੰ ਹੱਥ ਲਾਉਂਦੇ ਡਿੱਗਦੇ ਨੇ, ਉਹ ਇਹੋ ਜਿਹਾ ਕੁਝ ਪਖੰਡ ਕਰਦੇ ਨੇ।
ਹਾਂਜੀ, ਹੂੰ
ਇਹ ਤਾਂ ਸਾਰਿਆਂ ਦੇ ਸਾਹਮਣੇ ਇਹਨਾਂ ਦੀਆਂ ਟੀਮਾਂ ਤਿਆਰ ਕਰੀਆਂ ਹੋਈਆਂ ਨੇ ਤੇ ਉਹ ਵੱਡਾ ਬਾਬਾ ਬਣਾ ਲੈਂਦੇ ਨੇ ਉਹਨੂੰ, ਫਿਰ ਜੇ ਕੋਈ ਉਹਨਾਂ ਦੇ ਖਿਲਾਫ ਬੋਲਦਾ ਉਹਨੂੰ ਕੁੱਟਦੇ ਮਾਰਦੇ ਨੇ, ਸੌ ਕੁਛ ਡਰਾਵੇ ਦਿੰਦੇ ਨੇ।
ਜੀ, ਹੂੰ
ਪਰ ਹੁਣ ਜਿਹੜਾ ਦੋਸ਼ ਸਿੱਧ ਹੋ ਗਏ, ਹੁਣ ਤਾਂ ਬੋਲਣਾ ਹੀ ਆ ਸਭ ਨੇ। ਤੇ
ਕਿਉਂਕਿ ਉਹ ਹੀ ਕਹਿ ਰਹੇ ਸੀ ਕਿ ਉਹ ਤਾਂ ਉਹਨੂੰ ਡਰ ਹੀ ਖੌਫ ਨਾਂ ਦੀ ਤਾਂ ਚੀਜ਼ ਹੀ ਨਹੀਂ ਸੀ ਨੇੜੇ, ਕਹਿੰਦਾ ਮੈਂ ਤਾਂ ਸਰਕਾਰਾਂ ਜੇਬ 'ਚ ਪਾ ਕੇ ਚੱਲਦਾ, ਇਸ ਤਰ੍ਹਾਂ ਦੇ ਦਾਅਵੇ ਵੀ ਕਰਦਾ ਰਿਹਾ ਜਿਹੜਾ ਉਹਦੇ ਖਿਲਾਫ ਆਵਾਜ਼ ਚੁੱਕਦਾ ਸੀ।
ਕੋਈ ਨਹੀਂ, ਫਿਰ ਹੁਣ ਪੈ ਗਿਆ ਜੇਬ ਦੇ ਵਿੱਚ ਸਰਕਾਰ ਦੀ 'ਚ, ਜੋ ਸਰਕਾਰ ਜੇਬ 'ਚ ਪਾਉਂਦੇ, ਸਰਕਾਰ ਨੇ ਉਹਨੂੰ ਜੇਬ 'ਚ ਪਾ ਲਿਆ।
ਹੂੰ ਹੂੰ
ਹੋ ਜੂ, ਸਖਤ ਸਜ਼ਾ ਹੋਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ, ਬਾਹਰ ਹੀ ਨਹੀਂ ਹੋਣੇ ਚਾਹੀਦੇ। ਹੋਰ ਵੀ ਬਹੁਤ ਸਾਰੇ ਕੇਸ, ਜਿਸ ਤਰ੍ਹਾਂ ਰਾਮ ਰਹੀਮ ਨੂੰ ਪਹਿਲਾਂ ਬਲਾਤਕਾਰ ਦੇ ਕੇਸ ਦੇ ਵਿੱਚ, ਫਿਰ ਮਰਡਰ ਕੇਸ ਦੇ ਵਿੱਚ, ਫਿਰ ਪਤਾ ਨਹੀਂ ਕਿਹੜੇ ਕਿਹੜੇ ਕੇਸਾਂ ਦੇ ਵਿੱਚ ਉਹਨੂੰ ਸਜ਼ਾ ਹੋਈ, ਇਸੇ ਤਰ੍ਹਾਂ ਇਹਦੇ ਨਾਲ ਵੀ ਹੋਣਾ।
ਜੀ ਹਾਂ ਹੂੰ
ਤੇ ਜਿਹੜੇ ਹੋਰ ਵਾਲੇ ਪਖੰਡੀ ਨੇ ਉਹ ਵੀ ਸੁਧਰ ਜਾਣ, ਜੇ ਚੰਗੇ ਰਹਿਣਗੇ, ਛੱਡ ਦੇਣ ਇਹੋ ਪਖੰਡ ਕਰਨਾ, ਲੋਕਾਂ ਦਾ ਆਰਥਿਕ ਸ਼ੋਸ਼ਣ, ਜਿਨਸੀ ਸ਼ੋਸ਼ਣ ਕਰਨਾ ਜਿਹੜਾ ਉਹ ਬੰਦ ਕਰਨ, ਨਹੀਂ ਸਭ ਨੂੰ ਇਹੋ ਜਿਹੀਆਂ ਸਜ਼ਾਵਾਂ ਮਿਲਣਗੀਆਂ।
ਹੂੰ ਹੂੰ
ਤੇ ਆਉਣ ਵਾਲੇ ਖਾਲਸਾ ਰਾਜ ਆ ਰਿਹਾ 27 ਦੇ ਵਿੱਚ, ਅਸੀਂ ਸਖਤ ਸਜ਼ਾਵਾਂ ਦੇਵਾਂਗੇ, ਅਸੀਂ ਘੱਟ ਨਹੀਂ ਕਰਨੀ ਕਿਸੇ ਨਾਲ ਜਿਹੜੇ ਅਸੀਂ ਪਖੰਡ ਕਰਦੇ ਆ।
ਪੰਜਾਬ ਦੀ ਧਰਤੀ ਤੇ ਗੁਰੂਆਂ ਦੇ ਸੰਦੇਸ਼, ਪੀਰਾਂ ਦੇ ਸੰਦੇਸ਼ ਨਾਲ ਚੱਲਦੀ ਹੈ, ਉਹਨਾਂ ਦੇ ਵਿਚਾਰਾਂ ਨਾਲ ਚੱਲਦੀ ਹੈ, ਪਰ ਪੰਜਾਬ ਦੇ ਵਿੱਚ ਵੀ ਪਖੰਡਵਾਦ, ਡੇਰਾਵਾਦ ਕਿਵੇਂ ਪਣਪ ਗਿਆ? ਕੋਈ ਕਿਤੇ ਨਾ ਕਿਤੇ ਤਾਂ ਲੂਪਹੋਲ ਰਿਹਾ ਹੋਏਗਾ ਸਿਸਟਮ ਦਾ ਵੀ, ਪ੍ਰਬੰਧ ਦਾ, ਜਿਹਦੇ ਕਰਕੇ ਡੇਰਾਵਾਦ ਨੂੰ ਨੱਥ ਹੀ ਨਹੀਂ ਪਈ।
ਦੇਖੋ, ਜਿਹੜਾ ਸਿੱਖ ਧਰਮ ਆ ਇਹ ਅਸਲ ਦੇ ਵਿੱਚ ਜਿਹੜਾ ਹੈਗਾ ਉਹ ਪ੍ਰਚਾਰ ਹੀ ਨਹੀਂ ਕਰ ਸਕਿਆ।
ਹੂੰ
ਸ਼੍ਰੋਮਣੀ ਕਮੇਟੀ ਦਾ ਹੱਕ ਬਣਦਾ। ਅੱਜ ਸ਼੍ਰੋਮਣੀ ਕਮੇਟੀ ਦਾ 13 ਅਰਬ ਪਤਾ ਨਹੀਂ 83 ਕਰੋੜ ਤੇ 47 ਲੱਖ ਰੁਪਈਏ ਦਾ ਜਿਹੜਾ ਬਜਟ ਪੇਸ਼ ਹੋਇਆ ਸਾਲਾਨਾ, 13 ਅਰਬ ਦਾ, 3.75 ਅਰਬ ਨੂੰ ਪਾਰ ਕਰ ਗਿਆ।
ਹੂੰ ਜੀ ਹਾਂਜੀ ਹੂੰ ਹੂੰ ਹੂੰ
ਤੇ ਇੱਕ ਸਾਲ ਦਾ ਉਹ ਬਜਟ ਹੈ।
ਜੀ
ਉਹਨਾਂ ਨੇ ਜਿਹੜੇ ਸਿੱਖ ਧਰਮ ਆ ਜਿਹੜਾ ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਹੋ ਗਿਆ।
ਹੂੰ
ਉਹਨਾਂ ਨੇ ਜਿਹੜਾ ਅਸਲ ਪ੍ਰਚਾਰ ਕੀਤਾ ਹੀ ਕੋਈ ਨਹੀਂ ਹੈਗਾ।
ਹੂੰ
ਜਿੰਨੇ ਵੀ ਦੇਖੋ ਸਿੱਖ ਧਰਮ ਨੂੰ ਬਿਲੋਂਗ ਕਰਦੇ ਨੇ, SC BC OC ਭਾਈਚਾਰਾ ਸਾਰੇ ਹੀ, ਉਹਨਾਂ ਤੱਕ ਉਹਨਾਂ ਨੇ ਪਹੁੰਚ ਨਹੀਂ ਕਰੀ, ਉਹਨਾਂ ਨੂੰ ਉਹਨਾਂ ਨੇ ਸਾਂਭਿਆ ਕੋਈ ਨਹੀਂ ਸ਼੍ਰੋਮਣੀ ਕਮੇਟੀ ਨੇ।
ਹੂੰ ਜੀ ਹੂੰ ਹੂੰ
ਇਹ ਉਹਨਾਂ ਦੀ ਬਦੌਲਤ ਜਿਹੜੇ ਗਰੀਬ ਲੋਕ ਸੀਗਾ, ਜਿਨ੍ਹਾਂ ਨੂੰ ਕਿਤੇ ਜਾਤਾਂ ਦੇ ਆਧਾਰ 'ਤੇ ਜਲੀਲ ਕੀਤਾ ਜਾਂਦਾ ਰਿਹਾ, ਕਿਤੇ ਕਿਸੇ ਗੱਲ ਕਰਕੇ ਜਲੀਲ ਕੀਤਾ ਜਾਂਦਾ ਰਿਹਾ, ਉਹਨਾਂ ਨੇ ਜਿਹੜਾ ਹੈਗਾ ਉਹ ਪਖੰਡਿਆਂ ਦੇ ਝਾਂਸੇ ਦੇ ਵਿੱਚ ਫਿਰ ਆ ਜਾਂਦੇ ਨੇ।
ਜੀ ਹੂੰ
ਦੇਖੋ, ਸ਼੍ਰੋਮਣੀ ਕਮੇਟੀ ਦਾ ਇਹ ਫਰਜ਼ ਬਣਦਾ ਵੀ ਜਿਹੜਾ ਸਿੱਖ ਧਰਮ ਦੇ ਪੰਜਾਬ ਦੇ ਲੋਕ ਨੇ ਕੋਈ ਵੀ ਆ, ਉਹਨਾਂ ਨੂੰ ਮੁਫਤ ਜਿਹੜੀ ਹੈਗੀ ਆ, ਗਰੀਬ ਜਿਹੜੇ ਲੋਕ ਨੇ ਉਹਨਾਂ ਨੂੰ ਫਰੀ ਵਿੱਦਿਆ ਦਿੱਤੀ ਜਾਣੀ ਚਾਹੀਦੀ ਹੈ, ਸਕੂਲ ਖੋਲ੍ਹਣੇ ਚਾਹੀਦੇ ਨੇ, ਉਹਨਾਂ ਦਾ ਮੈਡੀਕਲ ਫਰੀ ਹੋਵੇ।
ਹੂੰ ਹੂੰ ਜੀ
ਕੀ ਘਾਟਾ ਸ਼੍ਰੋਮਣੀ ਕਮੇਟੀ ਨੂੰ? 13 ਅਰਬ ਰੁਪਈਆ ਕੋਈ ਥੋੜ੍ਹਾ ਨਹੀਂ ਹੁੰਦਾ ਸਾਲ ਦਾ।
ਹੂੰ ਜੀ
ਅਤੇ ਪਰ ਇਹਨਾਂ ਨੇ ਕਰਿਆ ਕੋਈ ਨਹੀਂ। ਹੋਰ ਸਹੂਲਤਾਂ, ਕਿਸੇ ਦੀ ਛੱਤ ਡਿੱਗੀ ਹੋਈ ਆ ਉਹ ਪਾ ਕੇ ਦੇਣ, ਕਿਸੇ ਨੂੰ ਹੋਰ ਕਿਸੇ ਚੀਜ਼ ਦੇ ਬੱਚੇ ਦੀ ਪੜ੍ਹਾਈ ਦਾ ਜਿਹੜਾ ਖਰਚਾ ਉਹ ਸ਼੍ਰੋਮਣੀ ਕਮੇਟੀ ਕਰ ਸਕਦੀ ਆ।
ਹੂੰ ਹੂੰ
ਇਹ ਪੰਜਾਬ ਦੇ ਵਿੱਚ ਕਿਵੇਂ ਪਖੰਡਵਾਦ ਫੈਲ ਜੂਗਾ?
ਹੂੰ
ਇਹ 'ਤੇ ਕੋਈ ਡੇਰਾ ਟਿਕ ਨਹੀਂ ਸਕਦਾ ਜੇ ਸ਼੍ਰੋਮਣੀ ਕਮੇਟੀ ਅਸਲ ਪ੍ਰਚਾਰ ਕਰੇ।
ਜੀ
ਪਰ ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਹੋ ਗਿਆ। ਉਹਨਾਂ ਨੇ ਕਿਸੇ ਜਿਹੜੇ ਗਰੀਬ ਸਿੱਖ ਸੀ ਉਹਨਾਂ ਨੂੰ ਪੁੱਛਿਆ ਕੋਈ ਨਹੀਂ, ਉਹਨਾਂ ਨੇ ਸਿੱਖਾਂ 'ਤੇ ਕਬਜ਼ਾ ਨਹੀਂ ਰੱਖਿਆ।
ਹੂੰ
ਉਹ ਤਾਂ ਬਸ ਆਪਦਾ ਬਾਦਲ ਪਰਿਵਾਰ ਆਪਦਾ ਪੇਟ ਭਰਨ 'ਤੇ ਰਹਿ ਗਿਆ। ਜਿਹੜਾ ਕੋਈ ਉੱਥੇ ਪ੍ਰਧਾਨ ਬਣਿਆ ਉਹਨੇ, ਜਿਹੜਾ ਕੋਈ ਸ਼੍ਰੋਮਣੀ ਕਮੇਟੀ ਦੇ, ਉਹਨੇ ਬਸ ਆਪਦੇ ਟੱਬਰ ਤੱਕ ਜਿਹੜਾ ਮਤਲਬ ਰੱਖਿਆ, ਸਿੱਖ ਧਰਮ ਨਾਲ ਕੋਈ ਇਹਨਾਂ ਦੀ ਗੱਲ ਨਹੀਂ। ਇਹਨਾਂ ਦੀ ਵਜ੍ਹਾ ਕਰਕੇ ਜਿਹੜਾ ਪੂਰਾ ਪੰਜਾਬ ਦਾ ਸਿਸਟਮ ਆ ਜਿਹੜਾ ਪਖੰਡਵਾਦ ਆ ਫੈਲਿਆ ਹੋਇਆ ਡੇਰਿਆਂ ਦੇ ਰੂਪ ਦੇ ਵਿੱਚ, ਕਿਸੇ ਹੋਰ ਜਿਹੜੇ ਪਖੰਡੀ ਲੋਕ ਨੇ ਉਹਨਾਂ ਦੇ ਰੂਪ ਦੇ ਵਿੱਚ, ਇਹ ਇਹਨਾਂ ਦੀ ਦੇਣ ਆ ਸ਼੍ਰੋਮਣੀ ਕਮੇਟੀ ਦੀ।
ਹੂੰ ਹੂੰ
ਅਸਲ ਦੇ ਵਿੱਚ ਜੇ ਇਹ ਚੰਗਾ ਪ੍ਰਚਾਰ ਕਰਦੇ, ਹੋ ਸਕਦਾ ਸੀ ਜਿਹੜਾ ਇਹ ਡੇਰਾਵਾਦ ਪੰਜਾਬ ਦੇ ਵਿੱਚ ਨਾ ਵੱਧਦਾ।
ਜਿਵੇਂ ਤੁਸੀਂ ਇੱਕ ਕਾਰਨ ਦੱਸਿਆ ਕਿ SGPC ਨੇ ਵੀ ਜਿਹੜੇ ਫਰਜ਼ ਨਿਭਾਉਣੇ ਸੀ ਨਹੀਂ ਨਿਭਾਏ, ਜਿਹਦੇ ਕਰਕੇ ਡੇਰਾਵਾਦ ਵੱਧ ਗਿਆ, ਪਖੰਡ ਵੱਧ ਗਿਆ। ਹੁਣ ਕੱਲਾ ਈਸਾਈ ਧਰਮ ਦੇ ਅੰਦਰ ਨਹੀਂ, ਸਿੱਖ ਧਰਮ ਦੇ ਅੰਦਰ ਵੀ ਬਹੁਤ ਸਾਰੇ ਅਜਿਹੇ ਬਾਬੇ ਸਮੇਂ-ਸਮੇਂ ਤੇ ਫੜੇ ਜਾਂਦੇ ਆ ਜਿਹੜੇ ਕਿ ਸਿੱਖ ਧਰਮ ਨੂੰ ਵੀ ਬਦਨਾਮ ਕਰਦੇ ਆ, ਪ੍ਰਚਾਰ ਨੂੰ ਵੀ, ਸਿੱਖੀ ਨੂੰ ਵੀ ਬਦਨਾਮ ਕਰਦੇ ਆ। ਉਹਨਾਂ ਦੇ ਡੇਰਿਆਂ ਦੇ ਉੱਤੇ ਵੀ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਕਰਤੂਤਾਂ ਸਾਹਮਣੇ ਆਉਂਦੀਆਂ। ਜਦੋਂ ਉਹਨਾਂ ਤੇ ਕੋਈ ਸਵਾਲ ਉੱਠਦਾ ਫਿਰ ਇੱਕ ਦੋ ਭਾਈਚਾਰਿਆਂ ਦੇ ਵਿੱਚ, ਫਿਰਕਿਆਂ 'ਚ ਵੀ ਲੜਾਈ ਹੋ ਜਾਂਦੀ ਹੈ। ਇਸ ਤਰ੍ਹਾਂ ਦੀਆਂ ਵੀ ਗੱਲਾਂ ਸਾਹਮਣੇ ਆਉਂਦੀਆਂ।
ਦੇਖੋ, ਸਾਡਾ ਨਾ ਜਿਹੜਾ ਸਿੱਖ ਧਰਮ ਆ, ਇਹ ਬਹੁਤ ਚੜ੍ਹਦੀ ਕਲਾ ਪਵਿੱਤਰ ਧਰਮ ਆ। ਸਾਡੇ ਵਿੱਚ ਵੀ ਜਿਹੜਾ ਹੈਗਾ ਪਖੰਡਵਾਦ ਬਹੁਤ ਵੱਧ ਗਿਆ। ਤੁਹਾਨੂੰ ਮੈਂ ਇੱਕੋ ਹੀ ਕਾਰਨ ਦੱਸਦਾ, ਇੱਕ ਤਾਂ ਸ਼੍ਰੋਮਣੀ ਕਮੇਟੀ ਦਾ ਨਿਕੰਮਾਪਣ, ਦੂਸਰਾ ਸਾਨੂੰ ਹਜੇ ਤੱਕ ਤਖਤ ਦਾ ਜਥੇਦਾਰ ਕੋਈ ਚੱਜ ਦਾ ਮਿਲਿਆ ਨਹੀਂ, ਲਿਫਾਫਿਆਂ ਵਾਲੇ ਮਿਲੇ ਨੇ। ਹੁਣ ਵੀ ਆ ਲਿਫਾਫਿਆਂ ਵਾਲਾ ਜਥੇਦਾਰ ਦਾ ਰੌਲਾ ਪਈ ਜਾਂਦਾ। ਅੱਜ ਵੀ ਅਸੀਂ ਰੌਲਾ ਪਾਉਂਦੇ ਹਾਂ, ਉਹ ਕਹਿੰਦੇ ਨੇ ਪੁਰਾਣਾ ਲਾਤਾ, ਅੱਜ ਅਸੀਂ ਕਹਿੰਦੇ ਜਿਹੜੇ ਪੁਰਾਣੇ ਬਹਾਲ ਕਰ ਦਿਓ। ਹੈ ਤਾਂ ਉਹ ਲਿਫਾਫਿਆਂ ਵਾਲੇ, ਪਰ ਉਹਨਾਂ ਦੀ ਜ਼ਰੂਰਤ ਨਹੀਂ। ਜੇ ਜਥੇਦਾਰ ਅਕਾਲੀ ਫੂਲਾ ਸਿੰਘ ਵਾਲਾ ਰੋਲ ਨਿਭਾਉਂਦਾ, ਉਹ ਨਿਭਾ ਸਕਦਾ ਨਿਹੰਗ ਸਿੰਘ, ਇਹਨਾਂ ਤੋਂ ਪਜਾਮੀ ਵਾਲਾ ਤਨਖਾਹਦਾਰਾਂ ਤੋਂ ਰੋਲ ਨਹੀਂ ਨਿਭਾ ਸਕਦੇ। ਜੇ ਅਕਾਲੀ ਫੂਲਾ ਸਿੰਘ ਵਾਲਾ ਰੋਲ ਨਿਭਾਉਂਦਾ ਜਥੇਦਾਰ, ਸਿੱਖ ਧਰਮ ਦੇ ਵਿੱਚ ਕੀ ਹੋਰ ਜਿਹੜੇ ਇੱਥੇ ਪੰਜਾਬ ਦੀ ਧਰਤੀ ਤੇ ਪਖੰਡਵਾਦ ਚੱਲ ਰਿਹਾ, ਉਹ ਨਹੀਂ ਸੀ ਫੈਲਣਾ। ਸਿੱਖ ਧਰਮ ਨੂੰ ਕੋਈ ਜਥੇਦਾਰ ਦੀ ਜਿਹੜੀ ਹੈਗੀ ਆ ਸ਼ਖਸੀਅਤ, ਅਕਾਲ ਤਖਤ ਸਾਹਿਬ ਦੇ ਜਿਹੜਾ ਚੰਗੇ ਫੈਸਲੇ, ਕਰੜੇ ਫੈਸਲੇ ਲਵੇ, ਉਹ ਮਿਲਿਆ ਨਹੀਂ ਹੈਗਾ। ਤਾਂ ਕਰਕੇ ਜਿਹੜਾ ਸਿਸਟਮ ਆ ਜਿਹੜਾ ਹੈਗਾ ਸਿੱਖਾਂ ਦੇ ਵਿੱਚ ਵੀ ਇਹ ਜਿਹੜਾ ਹੈਗਾ ਅੱਜ ਦੇਖਦੇ ਆ ਕਿਤੇ ਨਾ ਕਿਤੇ ਕੋਈ ਨਾ ਕੋਈ ਬਲਾਤਕਾਰੀ ਫੜਿਆ ਜਾਂਦਾ, ਉਹਦੇ ਨਾਲ ਫਿਰ ਜਿਹੜੇ ਲੋਕ ਨੇ ਉਹ ਗੱਲਾਂ ਕਰਦੇ ਨੇ ਵੀ ਇਹ ਦੇਖੋ ਸਾਡੇ ਵਿੱਚ ਵੀ ਬਹੁਤ ਕੁਝ ਹੋ ਗਿਆ। ਜਿਹੜਾ ਡੇਰਾਵਾਦ ਵਧਣਾ, ਜਿਹੜੀ ਅਸਲ ਮਰਜ਼ਾਦਾ ਅਸੀਂ ਉਹ ਖਤਮ ਕਰਤੀ ਆ। ਅਸੀਂ ਆਪਦੀਆਂ ਮਰਜ਼ਾਵਾਂ ਡੇਰਿਆਂ ਤੇ ਖੁੱਲ੍ਹ ਗਈਆਂ, ਉਹ ਆਪਦੀਆਂ ਮਰਜ਼ਾਦਾ ਲਾਗੂ ਕਰ ਲਈਆਂ ਸਭ ਨੇ ਆਪੋ ਆਪਣੀਆਂ। ਜੇ ਇੱਕ ਮਰਜ਼ਾਦਾ ਸਾਡੀ ਹੋਵੇ ਨਾ, ਸਾਡਾ ਜੇ ਅਸੀਂ ਅਕਾਲ ਤਖਤ ਸਾਹਿਬ ਨੂੰ ਸਾਰੇ ਸਮਰਪਿਤ ਹੋ ਜਾਈਏ, ਜਿਹੜੀ ਗੁਰੂ ਆਦਿ ਕਾਲ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀਆਂ ਤੋਂ ਮਰਜ਼ਾਦਾ ਪੁਰਾਤਨ ਚੱਲੀ ਆਉਂਦੀ ਹੈ, ਜੇ ਅਸੀਂ ਉਹਨੂੰ ਅਪਣਾ ਲਈਏ ਤੇ ਜਥੇਦਾਰ ਚੜ੍ਹਦੀ ਕਲਾ ਦਾ ਆ ਜੇ, ਸ਼੍ਰੋਮਣੀ ਕਮੇਟੀ ਚੰਗੀ ਹੋ ਜੇ, ਫਿਰ ਹੋ ਸਕਦਾ ਜਿਹੜਾ ਇਹ ਜਿਹੜਾ ਹੈ ਡੇਰਾਵਾਦ ਜਾਂ ਪਖੰਡਵਾਦ ਆ, ਚਾਹੇ ਸਿੱਖ ਧਰਮ ਦੇ ਵਿੱਚ ਆ ਚਾਹੇ ਹੋਰ ਕਿਸੇ ਧਰਮਾਂ ਦੇ ਵਿੱਚ ਆ, ਇਹ ਨਾ ਪਣਪੇ, ਇਹ ਨਾ ਵਾਧਾ ਕਰੇ, ਰੁਕ ਸਕਦਾ ਸਾਰਾ ਕੁਝ।
ਬਹੁਤ ਸ਼ੁਕਰੀਆ। ਤਾਂ ਤੁਸੀਂ ਖੁਦ ਸੁਣਿਆ, ਇਹਨਾਂ ਨੇ ਵਿਚਾਰ ਦਿੱਤੇ ਨੇ ਕਿ ਜਿਹੜਾ Pastor Bajinder Singh ਵਾਲਾ ਕੇਸ ਹੈ, ਇਹ ਤਾਂ ਇੱਕ ਨਾ ਇੱਕ ਦਿਨ ਖੁਲਾਸਾ ਹੋਣਾ ਹੀ ਸੀ ਤੇ ਆਖਰਕਾਰ ਅਦਾਲਤ ਨੇ ਨਿਬੇੜਾ ਕੀਤਾ, ਸਜ਼ਾ ਹੋਣੀ ਬਾਕੀ ਹੈ। ਹੋਰ ਵੀ ਬਹੁਤ ਥਾਵਾਂ ਤੇ ਪੰਜਾਬ ਦੇ ਵਿੱਚ ਵੱਖੋ ਵੱਖਰੇ ਧਰਮਾਂ ਦੇ ਜਿਹੜੇ ਡੇਰੇਦਾਰ ਨੇ, ਪਖੰਡੀ ਨੇ, ਉਹਨਾਂ ਨੂੰ ਨੱਥ ਜ਼ਰੂਰ ਪੈਣੀ ਚਾਹੀਦੀ ਹੈ, ਤਾਂ ਹੀ ਲੋਕਾਂ ਨੂੰ, ਲੋਕਾਂ ਦੀਆਂ ਜ਼ਿੰਦਗੀਆਂ ਨੂੰ ਬਚਾਇਆ ਜਾ ਸਕਦਾ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.